ਲੋ ਜੀ, ਇਹ ਹੈਗਾ ਦੁਨੀਆ ਦਾ ਸਭ ਤੋਂ ਛੋਟਾ ਕੜਾ ਵਾ ਦੁਨੀਆ ਦਾ। ਕਿੰਨੇ ਕਿੰਨੇ ਵੇਖਿਆ ਇੰਨਾ ਕੜਾ, ਐਡਾ ਕੁ ਵੱਡਾ ਕੜਾ? ਆਹ ਦੇਖੋ, ਇਹ ਹੈਗਾ ਦੁਨੀਆ ਦਾ ਸਭ ਸੇ ਛੋਟਾ ਕੜਾ।
पर इसको कहते हैं छल्ला।
ਕੜਾ ਛੱਲਾ ਨਹੀਂ ਹੈ ਭਾਈ, ਇਹ ਕੜੇ ਆ। ਆਹ ਦੇਖੋ, ਇੱਦਾਂ ਕਰੋਗੇ ਤੇ ਵੱਡੇ ਹੋ ਜਾਣ ਲੱਗਦੇ। ਇਹ ਹੈਗੇ ਦੁਨੀਆ ਦੇ ਸਭ ਤੋਂ ਛੋਟੇ ਕੜੇ। ਸਭ ਤੋਂ ਛੋਟੇ ਕੜੇ ਹਨ ਦੁਨੀਆ ਦੇ। ਚੀਚੀ ਉਂਗਲ ਚ ਆਉਂਦਾ ਵਾ, ਸਭ ਤੋਂ ਲਾਸਟ ਵਾਲੀ ਚ। ਸਭ ਤੋਂ ਛੋਟਾ ਕੜਾ ਹੈ।